ਕੜ ਦੇ ਭਾਂ ਦੀ ਪ੍ਰੋਬਲਮ ਤਾਂ ਨਹੀਂ ਕੋਈ ਨਹੀਂ ਨਹੀਂ ਇਹ ਕੋਈ ਇਸ ਤੇ ਚੰਗੀ ਤਾਂ ਨਹੀਂ ਕੋਈ ਐਸੇ ਜਿਆਦਾ ਤਾਂ ਨਹੀਂ ਲੈਂਦੇ ਨਹੀਂ ਨਹੀਂ ਜਿਆਦਾ ਇਹ ਵੀ ਠੀਕ ਹੀ ਲੈਂਦੇ ਆ ਤੇ ਇੱਥੇ ਵਾਲਾ ਬਰਗਰ ਸਾਡੇ ਠੀਕ ਹੈ ਸਾਰੇ ਬਹੁਤ ਚੰਗੇ ਸੇਵਾ ਡੀਕੋ ਰਹੀ ਹੈ ਬਸ ਹੀ ਅਸਰੀਆ ਮਰੀਜ਼ ਤਾਂ ਅੱਜ ਬਹੁਤ ਆਏ ਹੋਏ ਨੇ ਅਮਰੀਂ ਰੇਵਰ ਕੋਈ ਪ੍ਰੋਬਲਮ ਆ ਜਾਂਦੀ ਹੈ 50000 ਜਿਆਦਾ ਨਹੀਂ ਲਾਦੀ ਨਹੀਂ ਨਹੀਂ ਮਾਲਕ ਕੋਈ ਜੇ ਸੇਵਾ ਹੈਗੀ ਤਾਂ ਠੀਕ ਹੈ

ਫਰਕ ਹੈ ਕਾਫੀ ਫਰਕ ਹੈ ਅੱਜ ਤੋਂ ਉਹਨਾਂ ਦਾ ਹੋਰ ਜ਼ਿਆਦਾ ਕਰਾਂਗੇ ਪਹਿਲਾਂ ਵੀ ਸਾਡੇ ਕੋਲ ਆਉਂਦੇ ਸੀ ਤੇ ਹਸਬੰਡ ਐਡਵੋਕੇਟ ਜੀ ਸਾਡੇ ਪੁਰਾਣੇ ਪੇਸ਼ੈਂਟ ਜੀ ਫਰਕ ਹੈ ਉਹ ਤਾਂ ਇੱਥੇ ਭੈਣ ਦੀ ਪ੍ਰੋਬਲਮ ਤਾਂ ਨਹੀਂ ਕੋਈ ਨਹੀਂ ਨਹੀਂ ਠੀਕ ਹੈ ਮਾਤਾ ਜੀ ਆਸ ਜੀ ਇਹਨਾਂ ਦੇ ਵੀ ਹੋ ਗਿਆ ਗੁੰਮਰ अच्छा ये माता गया। गया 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 देड़ो। देड़ो। जी ਦਾ ਇੱਕ ਬਹੁਤ ਥਿਓਰ ਹੋ ਗਿਆ ਲੈਣਾ ਨੈਕ ਤੇ ਮੇਰੇ ਇਸ ਦਾ ਨਾਮ ਵੀ ਪਾਸ ਕਰਦੇ ਸੀ ਇਸ ਨਾਲ ਜਦੋਂ ਟੈਟੀ ਸੀ ਮਾਰਨ ਕਿ ਐ ਸੀਗੀ ਜਰਾਏ ਸੀ ਹੁਣ ਸਿੱਧੀ ਹੋ ਗਈ ਹਾਲੇ ਇਸ ਦੀ ਡਰਕ ਪੈ ਗਿਆ ਠੀਕ ਹੋ ਇਸ ਤੇ ਚੰਗੀ ਤਾਂ ਨਹੀਂ ਕੋਈ ਪੈਸੇ ਜ਼ਿਆਦਾ ਨਹੀਂ ਲੈਂਦੇ ਨਹੀਂ ਲੈਂਦੇ ਜ਼ਿਆਦਾ ਠੀਕ ਠੀਕ ਹੀ ਲੈਂਦੇ ਆ ਉਹਨਾਂ ਨੇ ਕਹੇ ਉਹ ਮਤਲਬ ਅਗਲੀ ਕੱਲ ਆਏ ਸ਼ੋਲਡਰ ਦਾ ਪੇਨ ਹੈ ਜੀ ਉਹ ਸ਼ੁਰੂ ਹੋ ਪਤਾ ਹੈ

काफी तो आराम <laughs> <laughs> <तुक्ष्णान। laughs> <laughs> नीचे मतलब ठीक हो गई तो फिर मैं आना बंद करता सी उन्होंने आजकल फेरे ने घोटियां की प्रॉब्लम शुरू हो गई नाल तो टीचिंग जॉब है मेरी इस करके प्रॉब्लम है सर्वाइकल वाली तो चेती-चेती होती है ठीक है इन का काम हाँ जी हाँ जी बिल्कुल ठीक है यस आई एम सेटिस्फाइड विद फीस ज्यादा तो नो नो रीजनेबल चार्जेस आई एम सेटिस्फाइड

ਤਾਂ ਠੀਕ ਨਾ ਹੋ ਗਿਆ ਕਿ ਨਾ 15 ਵੀ ਨਹੀਂ ਆਇਆ ਤੇ ਤੇ ਵਾਰ ਬਰਕਰ ਸਾਡੇ ਠੀਕ ਹੈ ਸਾਰੇ ਬਹੁਤ ਚੰਗੇ ਬਹੁਤ ਸੇਵਾ ਠੀਕ ਹੋ ਰਹੀ ਹੈ ਵਧੀਆ ਵਧੀਆ ਮਰੀਜ਼ ਤਾਂ ਅੱਜ ਬਹੁਤ ਆਏ ਹੋਏ ਨੇ ਨਹੀਂ ਵਾਰ ਕੋਈ ਪ੍ਰੋਬਲਮ ਆ ਜਾਂਦੀ ਹੈ ਹਾਂ ਜੀ ਫੀਸ ਜਿਆਦਾ ਤਾਂ ਨਹੀਂ ਇਹਨਾਂ ਦੀ ਨਹੀਂ ਨਹੀਂ ਮਾਲਕ ਜੀ ਸੇਵਾ ਹੈਗੀ ਤਾਂ ਠੀਕ ਹੈ ਕੁਰਬਾਨ ਕਰਿਓ ਕਿੱਦੋਂ ਆਇਆ ਫੌਜਾਂ ਮੰ ਹੋਇਆ ਤੈਨੂੰ ਛੀੜੇ ਲੋ ਜਦ ਫੌਜ ਵਿੱਚੋਂ ਆਇਆ ਹਾਂਜੀ ਹਾਂਜੀ ਤੇ ਆ ਕੀ ਮੁਸ਼ਕਲ ਆ ਕੀ ਤੇਰੀ ਇਹ ਪਤਾ ਨਹੀਂ ਨਾ ਚੜ ਗਈ ਸੀ ਬਾਬਾ ਜੀ ਕਰ ਦਿੰਦੇ ਨਾ ਸਰ ਹਾਂ ਯਾ ਇੱਥੇ ਆ ਕੇ ਫੌਜ ਵਿੱਚੀ ਨਹੀਂ ਉਰੀ ਆ ਕੇ ਚੜ ਗਈ ਜੀ ਹਾਂ ਯਾ ਨਾ ਚੜ ਗਈ ਫਿਰ ਮੱਖਾ ਤੇ ਜਾ ਕੇ ਆਂਦੇ ਹਾਂ ਹਾਂਜੀ ਹਾਂ ਤਾਂ ਆਏ ਸੀ ਅੱਜ ਆਇਆ ਜੀ ਹਾਂ ਹਾਂ ਜੀ ਆ

ਉਹਦੇ ਆਪਰੇ ਬੜੇ ਕੋਈ ਇੱਥੇ ਤੰਗੀ ਦਾ ਨਹੀਂ ਸਾਨੂੰ ਐਜੀ ਕੋਚ ਪੈਸੇ ਜ਼ਿਆਦਾ ਤਾਂ ਨਹੀਂ ਲੈਂਦੇ ਨਹੀਂ ਨਹੀਂ 100 ਰੁਪਏ ਠੀਕ ਹੈ ਜੀ ਬ్రో ਇਲਾਜ ਕਰਦੇ ਆ ਇਲਾਜ ਕਰਦੇ ਗੁਰਦੁਆਰਾ ਸੰਸਦ ਸਹਿ ਹਾਂ ਜੀ ਬਹੁਤ ਵਧੀਆ ਜੀ ਆਪ ਦਾ ਸ਼ੁਕਰੀਆ ਧੰਨਵਾਦ ਆਪ ਦਾ ਆਸ਼ੀਰਵਾਦ ਰਹੇ ਜੀ ਜੰਦੀ ਦੇ ਗੁਰੂ ਤੇ ਅਜੀ ਡਾਕਟਰ ਸਾਹਿਬ ਕੀ ਨਾਮ ਹੈ ਤੁਹਾਡਾ ਤੇ ਇੱਥੇ ਕਿਹੜੀ ਕਿਹੜੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਇਸ ਕੋਲ ਮੇਰਾ ਨਾਮ ਡਾਕਟਰ ਜਸਦੀਪ ਸਿੰਘ ਚੋਹਾਨ ਹੈ ਜੀ ਮੈਂ ਫਿਜ਼ੀਓਥੈਰੇਪੀ ਜੋ ਮਾਸਟਰ ਡਿਗਰੀ ਕੀਤੀ ਹੋਈ ਹੈ ਤੇ ਡਿਪਲੋਮਾ ਹੈ ਸਪੋਰਟਸ ਮੈਡੀਸਨ ਕੀਤਾ ਹੋਇਆ ਹੈ ਇੱਥੇ ਉਸੇ ਫਿਜ਼ੀਓਥੈਰੇਪੀ ਦੇ ਨਾਲ ਸਰਵਾਈਕਲ ਪੇਨ, ਬੈਕ ਪੇਨ, ਆਪਣਾ ਨੀ ਪੇਨ, ਸ਼ੋਲਡਰ ਪੇਨ, ਕ੍ਰੋਨਿਕ ਸ਼ੋਲਡਰ, ਬਿਸਟ ਪ੍ਰੋਬਲਮ, ਫ੍ਰੈਕਚਰ, ਕੰਟ੍ਰੈਕਚਰ ਪੇਨ, ਪੈਰਾਲਾਈਸਿਸ ਕੇਸਿਸ, ਪੈਲ ਸਪਲਸੀ, इवन ਹੋਰ ਬਹੁਤ ਨਾਲ ਦੀ ਮੈਂਟਲੀ ਤੇ ਆਰਥੋਪੈਡਿਕਲੀ ਡਿਸਆਰਡਰ ਨੂੰ ਸੋਲਵ ਕਰਦੇ ਆਂ ਵਿਦ ਦਾ ਹੈਲਪ ਆਫ ਫਿਜ਼ੀਓਥੈਰੇਪੀ ਮਸ਼ੀਨਸ ਐਂਡ ਸਮ ਸਪਲੀਮੈਂਟਰੀ ਮੈਡੀਸਿਨਸ ਆਲਸੋ ਇਨ ਵਿੱਚ ਕੈਲਸ਼ੀਅਮ ਵਿਟਾਮਿਨ ਡੀ B12 ਉਹ ਦੰਨੇ ਹੈ ਜੇ ਜਿੱਕਰ ਗੱਲ ਕਰੀਏ ਕਿੰਨੇ ਕੁ ਮਰੀਜ਼ ਇੱਕ ਦਿਨ ਵਿੱਚ ਤੁਹਾਡੇ ਕੋਲ ਆ ਜਾਂਦੇ ਸਾਡੇ ਕੋਲ ਜੀ ஆன்ਲਾਈਨ ਐਵਰੇਜ ਅਗਰ ਆਪਾਂ ਦੇਖੀਏ ਤੁਸੀਂ ਰਾ ਦੇਸ਼ ਦੇਖੋਗੇ ਤਾਂ 45 50 ਦੇ ਅਰਾਊਂਡ ਸਾਡੇ ਕੋਲ ਮਰੀਜ਼ ਆਉਂਦੇ ਰਹਿੰਦੇ ਆ ਜੀ ਇੱਥੇ ਇਸ ਦੇ ਨਾਲ ਜੇਕਰ ਰੇਟਾਂ ਦੀ ਗੱਲ ਕਰੀਏ ਬਾਹਰਲੇ ਪਾਸੇ ਸੁਣਿਆ ਵੀ ਬੜਾ ਮਹਿੰਗਾ ਪੈਂਦਾ ਇੱਥੇ ਸਸਤਾ ਪੈਂਦਾ ਹਾਂਜੀ ਕੀ ਤੁਹਾਡੇ ਰੇਟ ਬਿਲਕੁਲ ਇਵਨ ਅਗਰ ਮੈਂ ਤੁਹਾਨੂੰ ਦੱਸਾਂ ਕਿ ਅਗਰ ਇਹੀ ਟ੍ਰੀਟਮੈਂਟ ਅ ਪੇਸ਼ੈਂਟ ਪ੍ਰਾਈਵੇਟ ਕਰਾਣ ਜਾਂਦਾ ਹੈ ਤਾਂ ਉਹਨੂੰ ਇੱਕ ਸੈਟਿੰਗ 900 ਤੋਂ 2000 ਰੁਪਏ ਦੇ ਆਸ-ਪਾਸ ਪੈਂਦੀ ਹੈ ਸਾਡੇ 38 ਡਿਸਪੈਂਸਰੀ ਇਹ ਗੌਰਮੈਂਟ ਦੀ ਉੱਥੇ ਇੱਕ ਸੈਟਿੰਗ 150 ਰੁਪਏ ਤੋਂ ਸਟਾਰਟ ਹੋ ਰਹੀ ਹੈ ਤੇ ਸਾਡਾ ਰੇਟ ਪਿਛਲੇ ਜਦ ਤੋਂ ਮੈਂ ਜੁਆਇਨ ਕੀਤਾ ਹੈ 16 ਤੋਂ ਹੁਣ ਤੱਕ 100 ਰੁਪਏ ਪਰ ਸਿਟਿੰਗ ਹੀ ਹੈਗਾ ਤੇ ਉਹ ਬਾਬਾ ਜੀ ਖੰਦ ਬਾਬਾ ਸਰੂਪ ਸਿੰਘ ਜੀ ਦੀ ਕਿਰਪਾ ਨਾਲ ਸਾਰੇ ਇਹ ਉਪਰਾਲੇ ਬਹੁਤ ਵਧੀਆ ਤੇ ਕਿਨਾਂ ਚੱਲ ਰਹੇ ਨੇ ਈਵਨ ਮਸ਼ੀਨਾਂ ਵੀ ਇਹਨਾਂ ਦੀ ਕਿਰਪਾ ਨਾਲ ਆਪਾਂ ਵਧਾਈਆਂ ਮਲਟੀਪਲ ਮਸ਼ੀਨਾਂ ਲਈਆਂ ਐਡਵਾਂਸ ਮਸ਼ੀਨਾਂ ਲਈਆਂ ਤੇ ਪ੍ਰੋਪਰ ਟਰੀਟਮੈਂਟ ਦਿਆ ਜਾਂਦਾ ਹੈ ਬਹੁਤ ਹੀ ਘੱਟ ਰੇਟ ਤੇ ਜਿਹੜੇ ਲੋਕ ਇਹ ਖਬਰ ਦੇਖ ਰਹੇ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਗੇ ਕਿ ਜਿਹੜੇ ਜਾਣਾ ਚਾਹੁੰਦੇ ਆ ਸਸਤੀਆਂ ਸਹੂਲਤਾਂ ਇਤਾਂ ਦੀਆਂ ਮੈਡੀਕਲ ਉਹਨਾਂ ਨੂੰ ਉਪਲਬਧ ਨੇ ਉਹਨਾਂ ਲਈ ਸੁਨੇਹਾ ਮੈਂ ਇਹੀ ਕਹਾਂਗਾ ਜੀ ਕਿ ਜਿਸ ਤਰ੍ਹਾਂ ਦਾ ٹرسٹ ਸਾਨੂੰ ਮਿਲਿਆ ਹੋਇਆ ਹੈ ਜਿਸ ਤਰ੍ਹਾਂ ਦੀ ਫਰੀडम ਸਾਨੂੰ ਮਿਲੀ ਹੋਈ ਹੈ ਬਾਬਾ ਜੀ ਦੀ ਕਿਰਪਾ ਨਾਲ ਅੰਤਵਾਸ ਸੁਖ ਸਿੰਘ ਦੀ ਕਿਰਪਾ ਨਾਲ ਅਸੀਂ ਅਰੇ ਇੰਨਾ ਉਪਰ ਆਲਾ ਕਰ ਰਹੇ ਆ ਨਿਗੜੇ ਹਾਲ ਚਾ ਪੋਰੇ ਘਟੜੜ ਵੀ ਬੈਠੋ 15 ਬੇਟ ਲਾਏ ਹੋਏ ਆ ਤਾਂ ਐਦਾਂ ਹੀ ਕਿ ਬਾਕੀ ਜਗਾ ਵੀ ਸਪੋਰਟ ਮਿਲੇਦਾ ਅੱਛਾ ਹੋ ਸਕਦਾ ਬਟ ਸਾਨੂੰ ਤੇ ਇੱਥੇ ਬਹੁਤ ਅੱਛੀ ਸਪੋਰਟ ਹੈ ਈਵਨ ਬਿਲਕੁਲ ਹੀ ਨੋਮੀਨਲ ਚਾਰਜਿੰਗ ਹੈ ਜੋ ਕਿ ਤਕਰੀਬ ਬੰਦਾ ਵੀ ਈਵਨ ਅਸੀਂ ਕਈ ਵਾਰ ਅਸੀਂ ਫ੍ਰੀ ਵੀ ਕਰਦੇ ਆ ਜੇ ਪੇਸ਼ੈਂਟ ਸਾਨੂੰ ਆ ਕੇ ਆਪਣੇ ਟਰੂਲੀ ਦੱਸਦਾ ਕਿ ਮੇਰੇ ਕੋਲ ਕੀ ਆ ਫੇਰੀ ਪ੍ਰੋਬਲਮ ਹੈ ਮੇਰੇ ਘਰ ਚ ਕੋਈ ਹੈ ਨਹੀਂ ਤਾਂ ਅਸੀਂ ਫਰੀ ਵੀ ਬਾਬਾ ਜੀ ਦੀ ਸਲਾਹ ਨਾਲ ਕਰਦੇ ਆ ਮੈਂ ਐਸੀ ਚੀਜ਼ ਤੋਂ ਇਨਸਪਾਇਰ ਹਾਂ ਕਿ ਅਸੀਂ ਬੈਸਟ ਕਰੀਏ ਹੋਰ ਅੱਛਾ ਕਰੀਏ ਐਕਚੁਅਲੀ ਪ੍ਰੋਬਲਮ ਮੇਨਲੀ ਸੰਤ ਬਾਬਾ ਸੁਖਪ੍ਰੂਪ ਸੋਪ ਸਿੰਘ ਜੀ ਦੀ ਕਿਰਪਾ ਨਾਲ ਚੱਲ ਰਿਹਾ ਸਾਰਾ ਕੁਝ ਤੇ ਸਾਡਾ ਸੰਸਰ ਸਾਹਿਬ ਦਾ ਪੂਰਾ ਟਰਸਟ ਇਹਦੇ ਵਿੱਚ ਪੂਰੀ ਗੁਣਤ ਨਾਲ ਸਾਡੀ ਹੈਲਪ ਕਰਦਾ ਹੈ ਕੋਈ ਵੀ ਪ੍ਰੋਬਲਮ ਹੁੰਦੀ ਹੈ ਅਸੀਂ ਜਿਵੇਂ ਦੱਸਦੇ ਆ ਉਮੀਦ ਇਨ 1 ਡੇ ਹੀ ਆਈਕਿੰਗ ਸਬਲ ਸੋ ਪ੍ਰੋਬਲਮ ਸੋਲਵ ਹੋ ਜੀ ਜਾਂਦੀ ਹੈ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਹੈ ਮਹਾਰਾਜ ਜੀ ਆਪ ਜੀ ਵੱਲੋਂ ਸੰਗਠਨ ਕੋਲ ਸਨੇਹਾ ਜੀ ਵਾਇਕੁਰਜੀਤਰਾ ਖਾਲਸਾ ਵਾਇਕੁਰਜੀਤਰਾ ਕਟੇ ਅਸੀਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਫਿਜ਼ੀਓਥੈਰੇਪੀ 22 23 ਸਾਲਾਂ ਦਾ ਚੱਲ ਰਿਹਾ ਜਿੱਥੇ ਹੁਣ ਵੀ ਇਸ ਟਾਈਮ ਸਾਰਾ ਪੇਸ਼ੈਂਟਾਂ ਦੇ ਨਾਲ ਭਰਿਆ ਪਿਆ ਤੇ ਹਰ ਰੋਜ਼ ਹੀ ਭਰਿਆ ਹੁੰਦਾ ਹੈ ਡਾਕਟਰ ਸਾਹਿਬ ਸਾਡੇ ਬੜੇ ਸਿਆਣੇ ਨੇ ਬੜਾ ਵਧੀਆ ਕਰ ਰਹੇ ਨੇ ਔਰ ਮੈਂ ਸਾਰੇ ਪੇਸ਼ੈਂਟਾਂ ਨਾਲ ਇੰਟਰਵਿਊ ਲਈ ਹੈ ਲੈਣਾ ਹਾਂ ਜਦੋਂ ਵੀ ਮੈਨੂੰ ਸਮਾਂ ਮਿਲਦਾ ਹੈ ਅੱਜ ਤੱਕ ਕਿਸੇ ਵੀ ਪੇਸ਼ੈਂਟ ਨੇ ਮੈਨੂੰ ਇਹ ਨਹੀਂ ਦੱਸਿਆ ਕਿ ਮੈਂ ਅਸੀਂ ਇਥੋਂ ਖਾਤਮ ਤੋਂ ਜਿਆਦਾ ਪੈਸੇ ਜਾਦੇ ਆ ਅਸੀਂ ਪਰੇਸ਼ਾਨ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਾਰਾ ਚੱਲ ਰਿਹਾ ਹੈ ਸਮਾਜ ਦਾ ਭਲਾ ਰੋਗੀਆਂ ਦਾ ਅਸੀਂ ਵੱਧ ਤੋਂ ਵੱਧ ਨਾਲ ਹੀ ਸਾਡੇ ਡੈਂਟਲ ਵਿੰਗ ਚੱਲ ਰਿਹਾ ਹੈ ਡੈਂਟਰ ਵੇਗ ਦੇ ਨਾਲ ਹੀ ਸਾਡਾ ਹੋਮੋਪੈਥਿਕ ਚੱਲ ਰਿਹਾ ਹੋਮੋਪੈਥਿਕ ਦੇ ਨਾਲ ਸਾਡਾ ਓਪੀਡੀ ਚੱਲ ਰਿਹਾ ਉਹਦੇ ਨਾਲ ਸਾਡਾ ਲੈਬਾਰਟਰੀ ਚੱਲ ਰਿਹਾ ਇਹ ਕੋ ਦਿਖਾਵਾ ਨਹੀਂ ਹੈ ਜਦੋਂ ਮਰਦੀ ਕੋ ਆ ਕੇ ਚੈੱਕ ਕਰੇ ਜਦੋਂ ਮਰਦੀ ਨੂੰ ਦੇਖ ਲਵੇ ਪਰ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਚੰਗੀਆਂ ਆਈਆਂ ਸੰਸਰ ਸਾਹਿਬ ਦੀ ਨਜ਼ਰ ਨਹੀਂ ਆਉਂਦੀਆਂ ਤੇ ਬੁਰਾਈਆਂ ਨਜ਼ਰ ਆਉਂਦੀਆਂ ਉਹਨਾਂ ਦਾ ਵੀ ਭਲਾ ਹੋਵੇ ਰੱਬ ਉਹਨਾਂ ਦਾ ਭਲਾ ਕਰੇ ਪਰ ਆ ਕੇ ਦੇਖੋ ਮੈਂ ਪੇਸ਼ੈਂਟਾਂ ਨੂੰ ਕਿਸੇ ਨੂੰ ਵੀ ਲੋੜ ਹੈ ਜ਼ਰੂਰਤ ਹੈ ਮੈਂ ਬੇਨਤੀ ਕਰਦਾ ਜਦੋਂ ਮਰਜ਼ੀ ਆਓ ਗੁਰਦੁਆਰਾ ਸੰਸਰ ਸਾਹਿਬ ਵਿਖੇ ਵਿਅੰਤ ਸੇਵਾਵਾਂ ਨੂੰ ਸਮਰਪਿਤ ਹੈ 24 ਘੰਟੇ ਲੰਗਰ ਜਥਰੀ ਨਿਵਾਸ ਜਦੋਂ ਮਰਜ਼ੀ ਸਾਨੂੰ ਸੇਵਾ ਦਾ ਮੌਕਾ ਦਿਓ ਸਾਡਾ ਟਰਸਟ ਬਹੁਤ ਵੱਡੇ ਪੱਧਰ ਤੇ ਸੇਵਾ ਦੇ ਵਿੱਚ ਤਿਆਰ ਹੋ ਕੇ ਚੱਲਿਆ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰਦੁਆਰਾ ਸੰਸਰ ਸਾਹਿਬ 33 ਵਾਸਤ ਚੰਡੀਗੜ੍ਹ ਵਿਖੇ ਇਹ ਫਿਜ਼ੀਓਥੈਰੇਪੀ ਸਾਡੇ ਕੋਲ 22 23 ਸਾਲ ਤੋਂ ਚੱਲ ਰਹੀ ਹੈ। ਔਰ ਬਹੁਤ ਹੀ ਸ਼ਾਨਦਾਰ ਬਹੁਤ ਅੱਛੇ ਉਹਦੇ ਵਿੱਚ ਸਿਸਟਮ ਦੇ ਵਿੱਚ ਚੱਲ ਰਹੇ ਡਾਕਟਰ ਸਾਹਿਬ ਸਾਨੂੰ ਬੜਾ ਡਿਗਰੀ ਹੌਲਡ ਮਿਲੇ ਨੇ ਔਰ 2016 ਤੋਂ ਸਿਲੈਕਸ਼ਨ ਇਹਨਾਂ ਦੀ ਹੋਈ ਸੀ ਡਾਕਟਰ ਸਾਹਿਬ ਦੀ ਤੇ ਅੱਜ ਵੀ ਇਹ ਸਾਰਾ ਫਿਜ਼ੀਓਥੈਰੇਪੀ ਭਰਿਆ ਪਿਆ ਪੇਸ਼ੈਂਟਾਂ ਦੇ ਨਾਲ ਇਸ ਸਵੇਰ ਦੇ ਟਾਈਮ ਵੀ ਹੁੰਦਾ ਦੁਪਹਿਰੇ ਰੈਸਟ ਹੁੰਦੀ ਹੈ ਸ਼ਾਮ ਨੂੰ ਉਹਦੇ ਨਾਲ ਸਾਡਾ ਡੈਂਟਲ ਵਿੰਗ ਚੱਲ ਰਿਹਾ ਉਹ ਵੀ 15-16 ਸਾਲ ਤੋਂ ਹੈ ਉਹਦੇ ਨਾਲ ਸਾਡਾ ਹੋਮੋਪੈਥਿਕ ਚੱਲ ਰਿਹਾ ਉਹ ਹਫ਼ਤੇ 'ਚ ਤਿੰਨ ਦਿਨ ਹੈ ਇੱਧਰ ਹੀ ਫਿਜ਼ੀਓਥੈਰੇਪੀ ਦਾ ਦੇ ਨਾਲ ਡੈਂਟਲ ਵਿੰਗ ਉਹਦੇ ਨਾਲ ਹੋਮੋਪੈਥਿਕ ਲੈਬੋ੍ਰਟਰੀ ਤੇ ਓਪੀਡੀ ਚੱਲ ਰਹੀ ਹੈ ਟੈਲਸਿਸ ਦੀਆਂ ਸਾਡੇ ਕੋਲ ਚਾਰ ਮਸ਼ੀਨਾਂ ਸੀ ਦੋ ਖਰਾਬ ਹੋ ਗਈਆਂ ਦੋ ਚੱਲ ਰਹੀਆਂ ਨੇ ਬਹੁਤ ਮਿਨੀਮਮ 500 ਰੁਪਿਆ ਸਿਰਫ ਰੇਡ ਦੇ ਉੱਤੇ ਅਸੀਂ ਉਹ ਕਰਦੇ ਆ ਸਿਰਫ ਡਾਕਟਰ ਚਾਰਜ ਯਾਤਰੀ ਨਿਵਾਸ ਆ ਸ਼ਾਮ ਨੂੰ ਸਾਡੇ ਕੋਲ ਚੰਡੀਗੜ੍ਹ ਵਿੱਚ ਦੋ ਸਰਕਾਰਾਂ ਬੈਠੀਆਂ ਪੰਜਾਬ ਹਰਿਆਣਾ ਸੈਂਟਰ ਦਾ ਬਈ ਕੰਮ ਹੈ ਇੱਥੇ ਤੇ ਪੇਸ਼ੈਂਟ ਉਹ ਆਪਣੇ ਮੁਸਾਫਰ ਬਹੁਤ ਆ ਜਾਂਦੇ ਨੇ ਰਾਤ ਨੂੰ ਰਹਿ ਚਾਹੀਦੀ ਜਿਨ੍ਹਾਂ ਨੂੰ ਅੱਜ ਕੋਈ ਦਫ਼ਤਰਾਂ ਦਾ ਕੰਮ ਨਹੀਂ ਹੋਇਆ ਕੋਈ ਮੰਤਰੀ ਨਹੀਂ ਮਿਲਿਆ ਫਿਰ ਉਹ ਰਾਤ ਰਹਿੰਦੇ ਨੇ ਚੱਲ ਜਾਂਦੇ ਪੀਜੀਆਈ ਦੇ ਪੇਸ਼ੈਂਟ ਸਾਡੇ ਕੋਲ ਬਹੁਤ ਰਹਿੰਦੇ ਨੇ ਉਹਨਾਂ ਨੂੰ ਕਮਰੇ ਵੀ ਦਿੰਨੇ ਆ ਉਹਨਾਂ ਨੂੰ ਮਿਨੀਮਮ ਚਾਰਜ ਦੇ ਉੱਤੇ ਲੰਗਰ ਵੀ ਦਈਦਾ ਔਰ ਬਿਜਲੀ ਪਾਣੀ ਵੀ ਦਈਦਾ ਅੱਜ ਵੀ ਸਾਡੇ ਕੋਲ ਪੇਸ਼ੈਂਟ ਬੈਠੇ ਨੇ ਫੇਰ ਰਾਤ ਰਹਿਣ ਵਾਲੇ ਉਹ ਉਦਾਂ ਜਿਨ੍ਹਾਂ ਨੇ ਰਾਤ ਕੱਟਣੀ ਉਹ ਆਂਦੇ ਨੇ 24 ਆਵਰ ਸਾਡੇ ਕੋਲ ਲੰਗਰ ਹੈ ਸਾਡਾ ਬੰਦਾ ਗੁਰੂ ਦੀ ਕਿਰਪਾ ਨਾਲ 게ਟ ਤੇ 12 ਵਜੇ ਰਾਤੀ 1 ਵਜੇ 2 ਵਜੇ 3 ਵਜੇ ਕੋਈ ਵੀ ਰੋਟੀ ਖਾਣ ਲੰਗਰ ਸ਼ਕਣ ਜਾਂ ਕਿਸੇ ਪ੍ਰੋਬਲਮ ਦਾ ਮਾਰਿਆ ਹੁੰਦਾ ਸੀ ਉਹਨੂੰ ਇੱਥੇ ਰਹਿਣ ਨੂੰ ਜਗ੍ਹਾ ਦਈਦੀ ਪ੍ਰਸ਼ਾਦਾ ਰੋਟੀ ਪਾਣੀ ਛਕਾਈਦਾ ਸਾਡਾ 24 ਘੰਟੇ ਗੇਟ ਜਿਹੜਾ ਉਹ ਖੁੱਲਾ ਰਹਿੰਦਾ। ਜਾਨਣਾ ਕਿੰਨੇ ਕਿ ਪੇਸ਼ੈਂਟ ਆਉਂਦੇ ਆ ਤੁਹਾਡੇ ਕੋਲ? ਇਹ ਫਿਜ਼ਿਓਥੈਰੇਪੀ ਦੇ ਵਿੱਚ 50 55 60 ਪੇਸ਼ੈਂਟ ਰੋਜ਼ ਦੇ ਹੋ ਜਾਂਦੇ ਨੇ। ਜੀ। ਬਰਸਾਤ ਵਗੈਰਾ, ਠੰਡ ਵਗੈਰਾ, ਗਰਮੀ ਦੀ ਮਾਰ ਦੀ ਕਦੀ ਘੱਟ ਵੱਧ ਵੀ ਜਾਂਦੇ ਨੇ। ਤੇ ਕਈ ਵਾਰ 60 60 70 70 ਹੋ ਜਾਂਦੇ ਨੇ। ਇੱਧਰ ਓਪੀਡੀ ਦੇ ਵਿੱਚ 35 40 ਰੋਜ਼ ਦੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਨੂੰ ਦਵਾਈ ਫ੍ਰੀ ਦੇ ਰਹੇ ਆ। ਮਿਨੀਮਮ ਪਰਚੀ ਦੇ ਉੱਤੇ ਡਾਇਲਸਿਸ ਦੇ ਵਿੱਚ ਵੀ ਵੇਟਿੰਗ ਚੱਲਦੀ ਪਈ ਆ। ਭਾਈ ਘੱਟ ਰੇਟ ਕਰਕੇ ਬੱਸ ਸਰਕਾਰ ਨੇ ਸੈਂਟਰ ਸਰਕਾਰ ਨੇ ਵੀ ਸਹੂਲਤਾਂ ਦਿੱਤੀਆਂ ਨੇ ਉਹਦੇ ਕਰਕੇ ਵੀ ਥੋੜਾ ਡेंसਸ ਦੇ ਵਿੱਚ ਹੁਣ ਥੋੜਾ ਜਿਹਾ ਘੱਟ پیشنਟ ਹੁੰਦੇ ਪਹਿਲਾਂ ਬਹੁਤ ਸੀਗੇ ਲੰਗਰ ਵਿੱਚ ਤਾਂ ਸ਼ਾਮ ਨੂੰ ਪੂਰਾ ਰਾਸੀ ਪਿਆ ਹੁੰਦਾ ਸਾਰੇ ਫਿਰ ਜਾ ਕੇ ਲੰਗਰ ਛਕਣਾ ਹੁੰਦਾ ਇਹ ਗੁਰਦੁਆਰਾ ਸਾਹਿਬ ਦੀਆਂ ਸਹੂਲਤਾਂ ਨੇ ਗੁਰੂ ਜੀ ਕੀ ਅਪੀਲ ਹੈ ਸ਼ਰਧਾਲੂ ਜੀ ਕਰਨੀ ਕਿ ਤਰ੍ਹਾਂ ਇਹ ਜਿਸੇ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਬਾਬਾ ਜੀ ਦੇ ਮਾਰਗਦਰਸ਼ਨ ਦੇ ਵਿੱਚ ਗੁਰਦੁਆਰਾ ਸੰਸਕਰ ਸਾਹਿਬ ਦੇ ਵਿੱਚ ਬੜਾ ਸੇਵਾ ਦੇ ਕੰਮ ਵੀ ਹੋ ਰਿਹਾ ਔਰ ਪਰਮਾਤਮਾ ਨੂੰ ਲੋਕੀ ਆਪਣਾ ਅਰਦਾਸ ਕਰਨ ਦੇ ਵੀ ਇੱਥੇ ਇੱਕ ਬਹੁਤ ਵੱਡਾ ਫੁਰਦਵਾਰਾ ਸਥਾਪਿਤ ਹੋਇਆ ਹੈ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗਾ ਕਿ ਇੱਕ ਤਰਫ ਜਿਸ ਅਸੀਂ ਨੋਟਿਸ ਦੇ ਰਹੇ ਹਾਂ ਔਰ ਐਸੀ ਜਗ੍ਹਾ ਦੇ ਉੱਤੇ ਨੋਟਿਸਿਸ ਦੇ ਰਹੇ ਹਾਂ ਜਿੱਥੇ ਮਾਨਵਤਾ ਦੀ ਸੇਵਾ ਹੋ ਰਹੀ ਹੈ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਧਿਆਨ ਚ ਰੱਖਿਆ ਜਾਵੇ ਕਿ ਇਹ ਜਿਹੜੇ ਗੁਰੂ ਘਰ ਨੇ ਜਾਂ ਹੋਰ ਧਾਰਮਿਕ ਸਥਾਨ ਨੇ ਇਹ ਧਰਮ ਤੋਂ ਇਲਾਵਾ ਮਾਨਵਤਾ ਦੀ ਵੀ ਸੇਵਾ ਕਰਦੇ ਨੇ ਔਰ ਬਾਬਾ ਜੀ ਇੱਕ ਬੜਾ ਸਲਾਘਾਯੋਕ ਕੰਮ ਕਰ ਰਹੇ ਨੇ। ਇਹ ਸਾਰਾ ਤੁਸੀਂ ਇਹ ਵੀਡੀਓਜ਼ ਦੇ ਮਾਧਿਅਮ ਨਾਲ ਦੇਖੋਗੇ ਵਰਨਰ ਸਾਹਿਬ ਦੇ ਕੋਲ ਅਸੀਂ ਜਦੋਂ ਜਾਵਾਂਗੇ ਤਾਂ ਉਹਨਾਂ ਨੂੰ ਇਥੋਂ ਦੀ ਇਨਵਾਈਟ ਵੀ ਕਰਾਂਗੇ ਕਿ ਉਹ ਇਥੇ ਆਣ ਔਰ ਆ ਕੇ ਆਪਣੀਆਂ ਅੱਖਾਂ ਨਾਲ ਦੇਖਣ ਕਿ ਕਿਸ ਪ੍ਰਕਾਰ ਦੇ ਨਾਲ ਮਾਨਵਤਾ ਦੀ ਔਰ ਗੁਰੂ ਘਰ ਦੇ ਵਿੱਚ ਸੇਵਾ ਹੋ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ